ਬਾਈ, ਰੋਟੀ ਬਣ ਗਈ?
ਉਹ ਖੜ ਜਾ, ਬਣੀ ਜਾਂਦੀ ਐ।
ਆ ਜਾ ਮੈਂ?
ਇੱਥੇ ਹੀ ਖੜ ਜਾ, ਉਰੇ ਨਾ ਆਈ ਚੁੱਲ੍ਹੇ ਤੇ।
ਕਿਉਂ, ਚੁੱਲ੍ਹੇ ਤੇ ਆਉਣ ਨੂੰ ਕੀ ਮੈਨੂੰ ਟਾਕੂ ਹੋਇਆਗਾ?
2 ਮਿੰਟ ਖੜ ਜਾ, ਕੀ ਚਲੂਣੇ ਲੜਦੇ ਨੇ ਤੇਰੇ?
ਬਾਈ, ਦੇਖ ਲੈ ਤੇਰੇ ਸਾਹਮਣੇ ਕਿਵੇਂ ਬੋਲੀ ਜਾਂਦੀ ਹੈਗੀ। ਮੈਨੂੰ ਮਾੜੀ ਜੀ ਕਾਹਲੀ ਐ, ਮੈਂ ਦਫ਼ਤਰ ਜਾ ਕੇ ਆਉਣਾਗਾ।
ਦਫ਼ਤਰ ਜਾਣ ਨੂੰ ਕੀ ਤੂੰ ਵਿਜੀਲੈਂਸ 'ਚ ਲੱਗਿਆ ਹੋਇਆ? ਇੱਧਰ ਕੌਲੇ ਕੱਛ ਕੀ ਆ ਜਾਏਗਾ।
ਬਾਈ, ਹਟਾ ਨਹੀਂ ਸਕਦਾ ਯਾਰ? ਤੂੰ ਦੇਖ ਲੈ ਕਿਵੇਂ ਬੋਲੀ ਜਾਂਦੀ ਐ।
ਹਜੇ ਤਾਂ ਮੈਂ ਬੋਲ ਕੇ ਸਾਰ ਦੇਣੀ ਐ, ਜਿੱਦੇ ਤੇਰੀਆਂ ਬੋਦੀਆਂ ਜਾਂ ਪੱਟੀਆਂ ਨਾ, ਉਦੇ ਤੈਨੂੰ ਪਤਾ ਲੱਗੂ।
ਓਏ ਇਹ ਭੱਜ ਭੱਜ ਨਹੀਂ ਬੋਲਦੀ ਛੋਟਿਆ, ਰੋਟੀ ਖਾਣ ਦੇ ਲੱਛਣ ਤਾਂ ਤੇਰੇ ਨਹੀਂ ਹੈਗੇ।
ਇੱਥੇ ਮੰਜੇ ਤੇ ਆ ਜਾ ਬਾਈ?
ਕਿਉਂ, ਇੱਥੇ ਕੀ ਤੇਰੇ ਚਲੂਣੇ ਲੜਦੇ ਨੇ?
ਪਹਿਲਾਂ ਉਹਦਾ ਫਾਹਾ ਵੱਢਿਆ ਤੂੰ।
ਲੈ ਡੱਫ ਲੈ।
ਯਾਰ ਬਾਈ, ਇਹ ਕੋਈ ਤਰੀਕਾ ਯਾਰ ਰੋਟੀ ਫੜਾਉਣ ਦਾ ਯਾਰ? ਐ ਸਿੱਟਦਾਗਾ? ਰਿਜ਼ਕ ਹੈ ਯਾਰ ਇਹ ਰੱਬ ਨੇ ਦਿੱਤਾ, ਸਤਿਕਾਰ ਕਰ ਯਾਰ ਇਹਦਾ ਮਾੜਾ ਮੋਟਾ। ਕੱਲ ਨੂੰ ਤੇਰੇ ਜਵਾਕ ਖੜੇ ਦੇਖੀ ਜਾਂਦੇ ਨੇਗੇ, ਜਿਵੇਂ ਤੁਸੀਂ ਮੇਰੇ ਨਾਲ ਕਰਦੇ ਹੋ ਤੁਹਾਡੇ ਨਾਲ ਕਰਨਗੇ ਉਹ।
ਸਤਕਾਰ ਨੂੰ ਮੈਂ ਕਿਤੇ ਤੇਰੇ ਮੂੰਹ 'ਚ ਨਾ ਬੁਰਕੀਆਂ ਤੋੜ ਤੋੜ ਪਾ ਦਾਂ।
ਤੈਨੂੰ ਤਾਂ ਯਾਰ ਜਮੀ ਨਾ ਤਾਂ ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ ਯਾਰ। ਜਿਵੇਂ ਵੀ ਤੂੰ ਇੱਥੇ ਘਰੇ ਬੋਲਦਾਗਾ, ਐਂ ਤੂੰ ਬਾਹਰ ਬੋਲੀ ਜਾਨਾਗਾ। ਐਂ ਲੜਾਈਆਂ ਹੁੰਦੀਆਂ ਨੇਗੀਆਂ ਬਾਹਰ। ਜਿਹੋ ਜਿਹਾ ਬੰਦਾ ਘਰੋਂ ਸਿੱਖਦਾ, ਫਿਰ ਉਹੋ ਜਿਹਾ ਜਾ ਕੇ ਬਾਹਰ ਬੋਲਦਾਗਾ। ਮਾੜਾ ਮੋਟਾ ਪਿਆਰ ਸਤਿਕਾਰ ਵਾਲਾ ਤਾਂ ਤੇਰੇ ਕੋਲੇ ਕੰਮ ਹੀ ਨਹੀਂ ਹੈਗਾ। ਨਾਲੇ ਐਂ ਕਹਿਣਾ ਮੈਂ ਗੰਡਾ ਪਿਆ ਹੈਗਾ।
ਖੜ ਜਾ, ਗੰਡਿਆਂ ਦੀਆਂ ਭੂਕਾਂ ਵੱਢਣ ਵਾਲੀਆਂ ਨੇ। ਉਹ ਉਰੇ ਆ, ਖੜਾ ਹੋ।
ਹਾਂ ਵੱਡੇ ਬਾਈ।
ਇੱਧਰ ਆ ਜਾ। ਜਾ ਭੱਜ ਜਾ ਓਏ ਸਾਡੇ ਘਰੋਂ।
ਮੂੰਹ ਨਾ ਦਿਖਾਈ ਤੂੰ ਆਪਦਾ।
ਯਾਰ ਐਂ ਕਿਉਂ ਕਰਦੇ ਹੋ ਯਾਰ ਬਾਈ? ਜੇ ਮਾਂ ਪਿਓ ਸਿਰ ਤੇ ਨਹੀਂ ਹੈਗੇ ਯਾਰ, ਤੁਸੀਂ ਮੈਨੂੰ ਐਂ ਧੱਕੇ ਦਿੰਦੇ ਹੋਗੇ। ਇਹ ਤਾਂ ਬਾਈ ਮੰਨਿਆ ਬਗਾਨੇ ਘਰੋਂ ਹੈਗੀ, ਤੂੰ ਤਾਂ ਮੇਰਾ ਆਪਣਾ ਯਾਰ। ਕਹੇ ਜੇ ਹੋ ਗਏ ਖੂਨ ਦੇ ਰਿਸ਼ਤੇ ਬਾਈ, ਜਦੋਂ ਲੋੜ ਹੁੰਦੀ ਉਦੋਂ ਬਦਲ ਜਾਂਦੇ ਨੇਗੇ।
ਵਾਲੀਆਂ ਮੱਤਾਂ ਆਈਆਂ ਨਾ ਦੇ, ਚੱਲ ਚੱਲ, ਇਹਨੂੰ ਘਰੋਂ ਕੱਢ ਬਾਹਰ।
ਆਓ ਇੱਥੋਂ।
ਯਾਰ ਮੈਂ ਕਿਹਾ ਮੇਰਾ ਕੀ ਹਿੱਸਾ ਨਹੀਂ ਹੈਗਾ ਯਾਰ ਘਰੇ ਇਹਦੇ ਚ?
ਚੱਲ ਚੱਲ, ਹਿੱਸਾ ਹੁੱਸਾ ਨਹੀਂ ਹੈਗਾ, ਚੱਲ ਚੱਲ।
ਕੋਈ ਰਿਸ਼ਤਾ ਨਹੀਂ ਹੈਗਾ ਇੱਥੇ ਤੇਰਾ।
ਕਿਉਂ?
ਆ ਭੱਜ ਜਾ ਇੱਥੋਂ।
ਚੱਲ ਚੱਲ।
ਐ ਯਾਰ ਮੇਰੀ ਮਾਂ ਨੂੰ ਐਂ।
ਚੱਲ।
6 ਮਹੀਨਿਆਂ ਬਾਅਦ ਵਿਜੀਲੈਂਸ 'ਚ ਭਰਤੀ ਹੋਣ ਮਗਰੋਂ।
ਆ ਦੇਖਿਓ ਦੇਵਰ ਜੀ, ਤਾਲੂਏ ਨੂੰ ਤੇਲ ਵਧੀਆ ਲੱਗ ਗਿਆ।
ਨਾ ਉਹ ਤਾਂ ਕਹਿੰਦੀ ਮੈਂ ਤੇਰੀਆਂ ਬੋਦੀਆਂ ਪੱਟ ਦੂੰ, ਹੁਣ ਤਾਲੂ ਨੂੰ ਤੇਲ ਲੱਗ ਗਿਆ ਨਾਲੇ ਹੋਰ।
ਆ ਛੋਟੇ ਵੀ ਰੋਟੀ ਖਾ ਲੋ।
ਕਰਦੇ ਓਏ।
ਨਾਲ ਗੰਡਾ ਤੇ ਖੀਰਾ ਕੱਟ ਕੇ ਲਿਆਇਆ।
ਨਾ ਉਹ ਤਾਂ ਕਹਿੰਦੇ ਗੰਡੇ ਦੀਆਂ ਭੂਕਾਂ ਵੱਢਣ ਵਾਲੀਆਂ ਨੇਗੀਆਂ, ਹੁਣ ਗੰਡੇ ਤੇ ਖੀਰਾ ਚੱਕ ਲਿਆ ਤੂੰ।
ਉਹ ਤਾਂ ਬਾਈ ਊਂ ਕਿਹਾ ਗਿਆ ਸੀ ਯਾਰ।
ਤੂੰ ਕਾਹਨੂੰ ਕਿਹਾ ਗਿਆ ਤੇ ਹੁਣ ਪਤਾ ਵੀ ਭੈਣਾ 70,000 ਡਿੱਗਦਾਗਾ, ਗੁੜ ਤੇ ਮੱਖੀਆਂ ਤਾਂ ਹੀ ਲੱਗਦੀਆਂ ਹੁੰਦੀਆਂ ਨੇਗੀਆਂ।
ਉਹ ਨਾਲ ਸਿਓ ਤੇ ਉਹ ਵੀ ਲੈ ਕੇ ਆਇਆ ਕੇਲੇ।
ਇਹ ਤਾਂ ਮੈਨੂੰ ਪਤਾ ਲੱਗ ਗਿਆ ਲੈ ਕੇ ਆਇਆ ਤੂੰ ਕੇਲੇ।
ਉਹ ਫੋਨ ਵੱਜੀ ਜਾਂਦਾ ਬਾਈ ਤੁਹਾਡਾ।
ਕੋਈ ਨਹੀਂ, ਮੈਂ ਚੱਕ ਲੈਣਾ।
ਆ ਤੇਲ ਫੜਾ ਦਿਓ ਮੈਨੂੰ ਇੱਧਰ, ਮੈਂ ਲੱਤਾਂ ਤੇ ਮਲ ਦਿੰਦਾ।
ਫੁੱਫੜ ਦਾ ਫੋਨ ਆ ਓਏ, ਚੁੱਪ ਕਰ ਜੋ, ਫੁੱਫੜ ਦਾ ਫੋਨ ਆਗਾ। ਹੈਲੋ ਫੁੱਫੜ ਜੀ, ਸਤਿ ਸ੍ਰੀ ਅਕਾਲ। ਹਾਂ ਜੀ ਫੁੱਫੜ ਜੀ, ਠੀਕ ਠਾਕ ਜੀ, ਵਧੀਆ ਵਧੀਆ ਜੀ। ਹਾਂ ਜੀ ਹਾਂ ਫੁੱਫੜ ਜੀ, ਬਹੁਤ ਨਜ਼ਾਰੇ ਲੈਂਦੇ ਆ ਜੀ ਨਜ਼ਾਰੇ। ਨਹੀਂ ਨਹੀਂ ਫੁੱਫੜ ਜੀ, ਬਸ ਕੁੜੀ ਸੋਹਣੀ ਹੋਣੀ ਚਾਹੀਦੀ ਹੈ ਜੀ। ਹਾਂ ਜੀ ਹਾਂ, ਕੋਈ ਗੱਲ ਨਹੀਂ ਜੀ। ਇਹਦਾ ਭੈਣਾ ਐਂ ਹੁੰਦਾ ਗਾ, ਲੋੜ ਪੈਣ ਤੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ ਉੱਤੇ ਡਿੱਗਦੇ ਹੁੰਦੇ ਨੇ। ਹਾਂ ਫੁੱਫੜ ਜੀ, ਕੋਠੀ ਉੱਥੇ ਆਪਾਂ ਰੋਡ ਤੇ ਹੀ ਪਾਵਾਂਗੇ।
ਐ ਕੀ ਝਾਕਦੇ ਹੋ ਯਾਰ? ਭੈਣਾ ਇੱਥੇ ਮਾਰੂ ਟੁੱਟੇ ਸੱਤਰ ਜਾ ਕੇ ਕਿੱਚੀ ਚ। ਹੋ ਜਾ ਪਰੇ।
有人。